ਦੀ ਪ੍ਰਾਪਤੀ ਕੀਤੀ ਹੈ ਹਿੰਦੁਸਤਾਨ ਵਾਸਤੇ ਬਹੁਤ ਮੁਲਕ ਬਾਹਲੇ ਮੁਲਕਾਂ ਚ ਐਂਡ ਹਿੰਦੁਸਤਾਨ ਇਟ ਇਜ਼ ਦਿ ਮੋਦੀ ਗਵਰਨਮੈਂਟ ਅੱਜ ਇਹ ਮੋਦੀ ਸਾਹਿਬ ਦਾ ਨਾਮ ਸਾਰੀ ਦੁਨੀਆ ਦੇ ਵਿੱਚ ਪਛਿਆ ਹੋਇਆ ਜਿੱਥੇ ਜਾਣਦੇ ਨੇ ਉਹਨਾਂ ਨੂੰ ਪੂਰੀ ਉਹਨਾਂ ਨੂੰ ਸਪੋਰਟ ਦੱਬ ਕੇ ਮਿਲੀ ਹੈ ਲੋਕਾਂ ਦੀ ਅ ਦਿਲ ਖੋਲ ਕੇ ਲੋਕ ਆਉਂਦੇ ਨੇ ਉੱਥੇ ਤੁਸੀਂ ਦੇਖਿਆ ਨਹੀਂ ਅਮਰੀਕਾ 'ਚ ਮੋਦੀ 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 ਜਿਹੜੇ ਇੱਥੇ ਨਾਰੇ ਬਜਰੇ ਸੀ ਉੱਥੇ ਔਰ ਜਿੱਥੇ ਤਾਂ ਹਿੰਦੁਸਤਾਨ ਦਾ ਕੰਮ ਹੈ ਇਕਨੋਮੀ ਜਿਸ ਤਰੀਕੇ ਨਾਲ ਸਾਡੀ ਵੱਧ ਰਹੀ ਹੈ ਹੁਣ ਅਸੀਂ ਪਹਿਲਾਂ ਡਿਫੈਂਸ ਪ੍ਰੋਕਿਊਰਮੈਂਟ ਕਰਦੇ ਸੀ ਹੁਣ ਡਿਫੈਂਸ ਇਟ ਡਿਫੈਂਸ ਐਕਸਪੋਰਟ ਕਰ ਰਹੇ ਆਪਾਂ ਇੰਡਸਟਰੀ ਆ ਰਹੀ ਹੈ ਦਮ ਕੇ ਕਾਲੀ ਪੇਪਰ ਸਾਈਨ ਕੀਤੇ ਨੇ ਹੁਣ ਕਮਰਸ਼ੀਅਲ 에ਰਲਾਈਨਰਸ ਵੀ ਵਸੀ ਪਰਉਣ ਲੱਗੇ ਤੋਂ ਸਾਡਾ ਹਿੰਦੁਸਤਾਨ ਅੰਡਰ ਦਿਸ ਗਵਰਨਮੈਂਟ ਅੰਡਰ ਦ ਮੋਦੀ ਗਵਰਨਮੈਂਟ ਬਹੁਤ ਡਿਵੈਲਪਮੈਂਟ ਤੇ ਰਾਹ ਤੇ ਤੁਰਿਆ ਹੋਇਆ ਹੈ ਔਰ ਵਾਈਡ ਵੀ ਕਿਰਪਾ ਨਾਲ ਇੱਕ ਸਮਾਂ ਆਏਗਾ ਅੱਜ ਅਸੀਂ ਇਹਨੂੰ ਸਮਝਦੇ ਹਾਂ ਜੋ ਅੱਜ ਇਕਨੋਮਿਸਟ ਨੇ ਕਿ ਇੰਡੀਆ ਇਜ਼ ਨੰਬਰ 4th ਗਰੋਇੰਗ ਇਕਨੋਮੀ ਇਨ ਦਾ ਵਰਲਡ ਔਰ ਚਾਈਨਾ ਤੋਂ ਵੀ ਅਸੀਂ ਅੱਗੇ ਨਿਕਲ ਗਏ ਸਾਡਾ ਜੀਡੀਪੀ ਚਾਈਨਾ ਤੋਂ ਅੱਗੇ ਹੈ ਸੋ ਚਾਈਨਾ ਸਾਥੋਂ ਬਹੁਤ ਅੱਗੇ ਹੁੰਦਾ ਸੀ ਹੁਣ ਅਸੀਂ ਨੰਬਰ 3 ਤੇ ਆ ਗਏ ਹਾਂ ਔਰ ਅਸੀਂ ਸਮੇਂ ਆਊਗਾ ਸ਼ਾਇਦ ਨੰਬਰ 1 ਤੇ ਪਹੁੰਚ ਜਾਈਏ ਅਗਰ ਇਸੇ ਤਰੀਕੇ ਨਾਲ ਗਵਰਨਮੈਂਟ ਚੱਲੇ ਔਰ ਇਹ ਚੱਲੇਗੀ ਥੈਟ ਮੀਨਸ ਹਿੰਦੁਸਤਾਨ ਦੇ ਲਈ ਬੀਜੇਪੀ ਦੀ ਗਵਰਨਮੈਂਟ ਰਹਿਣੀ ਚਾਹੀਦੀ ਹੈ ਤਾਜ ਆ ਕੇ ਥੋੜੀ ਡਿਵੈਲਪਮੈਂਟ ਹੋਏਗੀ ਅਦਰਵਾਇਜ਼ ਆਪਾਂ ਸਾਰੀ ਗਵਰਨਮੈਂਟ ਦੇਖਣੀ ਆ ਕੀ ਉਹਨਾਂ ਨੇ ਪ੍ਰਾਪਤੀ ਕੀਤੀ ਹੈ ਕੰਦਰ ਸਾਹਿਬ ਤਰਮ ਤਨ ਜਿਹੜਾ ਬਾਇਲੈਕਸ਼ਨ ਹੋ ਰਹੇ ਨੇ ਪੰਤਕ ਸੀਟ ਨੇ ਭਾਈ ਹਮਨ ਫਾਸਿੰਗ ਖਾਲਸਾ ਵੱਲੋਂ ਵੀ ਉਮੀਦਵਾਰ ਆ ਰਿਹਾ ਕਿੰਨੇ ਕਿ ਟਫ ਫਾਈਟ ਸਾਹਿਬ ਦੇ ਉਹ ਕਿੰਨੀ ਕਿੰਨਾ ਕੁ ਦੇਖੋ ਮੈਂ ਗਿਆ ਨਹੀਂ ਕਿ ਮੈਂ ਤੁਹਾਨੂੰ ਪਰਸਨਲ ਥਿਊਜ਼ ਦੇਵਾਂ ਉਹਨਾਂ ਨੂੰ ਮੇਰੇ ਤਾਂ ਕੱਲ ਇੱਕ ਮੀਟਿੰਗ ਉਹਨਾਂ ਦੇ ਜਿਹੜੇ ਮੁਖੀ ਸੀ ਉੱਥੇ ਸਾਡੇ ਪਾਰਟੀ ਦੇ ਉਹਨਾਂ ਨਾਲ ਗੱਲ ਹੋਈ ਸੀ ਔਰ ਉਹ ਉਹ ਬੜੇ ਕੌਨਫੀਡੈਂਟ ਨੇ ਲੇਕਿਨ ਮੈਂ ਕਹਿ ਨਹੀਂ ਸਕਦਾ ਜਦ ਮੈਂ ਜਾਊਂਗਾ ਅ ਇੱਕ ਦੋ ਦਿਨਾਂ ਦੇ ਵਿੱਚ ਉਦੋਂ ਫਿਰ ਮੈਂ ਤੁਹਾਨੂੰ ਆਪਣੀ ਰਾਏ ਦੇ ਸਕਦਾ। ਅ ਭੇਟਾ ਸਰ ਰੈਜ਼ੋਲਵਿੰਗ ਟਿੱਪਣੀਆਂ ਕਰ ਰਹੇ ਨੇ ਤੁਹਾਡੇ ਉੱਤੇ ਇਹ ਕੀ ਗੁੱਟਰਾ ਸਾਹਿਬ ਚੱਕ ਕੇ ਇਹਨਾਂ ਨੇ ਖੋਖਾਦੀ ਆ ਕਾਂਗਰਸ ਦਾ ਬੇੜਾ ਕਰ ਦਿੱਤਾ। ਦੇਖੋ ਇਹ ਗੱਲ ਕਹਿਣ ਇਹ ਜਿਹੜੇ ਇਹ ਗੱਲ ਚੱਕੀ ਹੋਈ ਹੈ ਨਾ ਇਹ ਮੇਰਾ ਖਿਆਲ ਮੈਂ ਤਾਂ 100 ਕਵਾਰ ਤਾਂ ਮੈਂ ਸੁਣ ਲਿਆ ਹੈ ਇਹਨਾਂ ਦੇ ਬੋਲਦੇ ਹੋਏ ਹੋਇਆ ਕੀ ਸੀ ਮੈਂ ਕਿਹਾ ਸੀਗਾ ਉੱਥੇ ਅ ਬਟੰਡੇ ਦੇ ਵਿੱਚ ਬਟੰਡੇ ਵਿੱਚ ਔਰ ਉੱਥੇ ਦਮਦਮਾ ਸਾਹਿਬ ਨੇੜੇ ਹੀ ਸੀ ਤਮੇ ਮੈਂ ਗੁਟਕਾ ਚੱਕ ਕੇ ਕਿਹਾ ਸੀ ਕਿ ਮੈਂ ਦਮਨਾ ਸਾਹਿਬ ਦੇ ਸਾਹਮਣੇ ਮੈਂ ਸੌਖਾ ਨਾ ਕਿ ਇਸ ਨਸ਼ਿਆਂ ਦਾ ਮੈਂ ਲੱਕ ਤੋੜ ਦੂੰਗਾ ਲੱਕ ਤੋੜਨਾ ਮਤਲਬ ਇਹ ਨਹੀਂ ਕਿ ਮੈਂ ਖਤਮ ਕਰ ਦੂੰ ਉਹ ਤੋਂ ਬਾਅਦ ਮੈਂ ਇੱਕ ਬੜਾ ਸੀਨੀਅਰ ਸਾਡੇ ਡੀਜੀਪੀ ਸੇ ਹਰਪ੍ਰੀਤ ਸਿੱਧੂ ਜੋ ਨਕਸਲ ਬਾੜੀ ਦੇ ਕੰਮ ਦੇ ਵਿੱਚ ਲੱਗੇ ਹੋਏ ਸੇ ਇਨ ਛਤੀਸਗੜ ਉਹਨਾਂ ਨੂੰ ਮੈਂ ਲੈ ਕੇ ਆਇਆ ਔਰ ਉਹਨਾਂ ਨੂੰ ਇੱਕ ਇਹਨਾਂ ਨੂੰ ਹੈੱਡ ਆਫ ਦੀ ਐਂਟੀ ਐਂਟੀ ਡਰੱਗ ਇਸਟੈਬਲਿਸ਼ਮੈਂਟ ਮੈਂ ਜਿਹੜੀ ਬਣਾਈ ਸੀ ਔਰ ਕੜਾ ਕੀਤਾ ਔਰ ਉਹਦੇ ਵਿੱਚ 1 ਲੱਖ ਦੇ ਕਰੀਬ ਬੰਦੇ ਫੜੇ ਗਏ ਸੇ ਇਸ ਨਸ਼ਿਆਂ ਦੇ ਵਿੱਚ ਸਮਾ ਮੇਰੇ ਜੇਲ ਮਿਨਿਸਟਰ ਨੇ ਔਰ ਜੇਲ ਮਹਿਕਮੇ ਨੇ ਮੈਨੂੰ ਕਿਹਾ ਸਾਡੇ ਕੋਲ ਜੇਲਾਂ ਜਗ੍ਹਾ ਨਹੀਂ ਰਹੀ ਤਾਂ ਮੈਂ ਉਹਨਾਂ ਨੂੰ ਕਿਹਾ ਸੈਡੀ ਜੇਬ ਕਤਰੇ ਨੇ ਉਹਨਾਂ ਨੂੰ ਛੱਡ ਛੁੱਟ ਦਿਓ ਇਹ ਨਹੀਂ ਛੱਡਨੇ ਨਸ਼ੇ ਵਾਲਿਆਂ ਨੂੰ ਸੋ ਇਹ ਬੰਦਾ ਅੱਛਾ ਉਹਦੇ ਵਿੱਚ ਤੁਸੀਂ ਫਿਰ ਮੈਨੂੰ ਪੁੱਛੋਗੇ ਮਜੀਠੇ ਦੀ سپورਟ ਮੈਂ ਕਿਉਂ ਕੀਤੀ ਕਿਉਂਕਿ ਉਦੋਂ ਹਾਈ ਕੋਰਟ ਨੇ ਬੜਾ ਕਲੀਅਰਲੀ ਕਹਿਤਾ ਸੀਗਾ ਮਿਸਟਰ ਸਿੱਧੂ ਨੂੰ ਕਿ ਤੁਸੀਂ ਜਿਹੜੀ ਇਨਵੈਸਟੀਗੇਸ਼ਨ ਹਰਪ੍ਰੀਤ ਦੀ ਹੋ ਰਹੀ ਹੈ ਵਿਕਰਮ ਮਜੀਠੇ ਦੀ ਸੌਰੀ ਹਰਪ੍ਰੀਤ ਸਿੱਧੂ ਮੈਂ ਕਰੇ ਵਿਕਰਮ ਮਜੀਠੇ ਦੀ ਉਹ ਤੁਸੀਂ ਬੰਦ ਲਫਾਫੇ ਦੇ ਵਿੱਚ ਸਾਡੇ ਸਾਹਮਣੇ ਰੱਖੋ ਔਰ ਉਹ ਉਹਨਾਂ ਨੇ ਜਾ ਕੇ ਹਾਈ ਕੋਰਟ ਦੇ ਵਿੱਚ ਰੱਖ ਦਿੱਤੀ ਔਰ ਉਸ ਤੋਂ ਬਾਅਦ ਇਹ ਜਿਹੜਾ ਭਗਵੰਤ ਮਾਨ ਹੈ ਇਹ ਦੁਬਾਰਾ ਇਨਵੈਸਟੀਗੇਸ਼ਨ ਕਰਨ ਦਾ ਮਤਲਬ ਕੀ ਹੈ ਇੱਕ ਵਾਰ ਇਨਵੈਸਟੀਗੇਸ਼ਨ ਹੋ ਗਈ ਸੀਲ ਕਵਰ ਦੇ ਵਿੱਚ ਹਾਈ ਕੋਰਟ ਪਈ ਹੈ ਹਾਈ ਕੋਰਟ ਦੱਸੇ ਕਿ ਇਹ ਇਨਵੈਸਟੀਗੇਸ਼ਨ ਠੀਕ ਹੈ ਜਾਂ ਨਹੀਂ ਇਹ ਕੌਣ ਹੁੰਦਾ ਚੀਫ ਮਿੰისტਰ ਕਰਨੂ ਕਿ ਦੁਬਾਰਾ ਇਸ ਨੂੰ ਅਮਰੀਕਾ ਦੇ ਵਿੱਚ ਡਬਲ ਜੈਪਡੀ ਕਹਿੰਦੇ ਨੇ ਕਿ ਇੱਕ ਕ੍ਰਾਈਮ ਤੇ ਦੋ ਇਨਵੈਸਟੀਗੇਸ਼ਨਾਂ ਇਹ ਨਹੀਂ ਹੋ ਸਕਦੀਆਂ ਥਿਸ ਇਸ ਨੋਟ ਪੋਸੀਬਲ ਥੈਟ ਇਜ਼ ਵਾਈ ਮੈਂ ਕੇਸ ਮਜੀਠਾ ਮਜੀਠਾ ਮੇਰਾ ਕੋਈ ਮਜੀਠਾ ਮੇਰਾ ਕੋਈ ਇਹ ਜੀ ਰਿਸ਼ਤੇਦਾਰੀ ਨਹੀਂ ਉਹਦੇ ਨਾਲ ਕਿ ਮੈਂ ਉਹਦੀ ਸਪੋਰਟ ਕਰਾਂ ਫੈਕਟ ਇਜ਼ ਸਿੰਪਲ ਕਿ ਇੱਕ ਕਾਨੂੰਨ ਹੈ ਇਸ ਮੁਲਕ ਚ ਔਰ ਉਸ ਕਾਨੂੰਨ ਦੇ ਮੁਤਾਬਿਕ ਸਾਨੂੰ ਚੱਲਣਾ ਪਊ ਕਿ ਇੱਕ ਬਾਅਦ ਯੂ ਹੈਵ ਗਾਟ ਅ ক্লোਜ਼ਡ ਅਨ ਵਿਲੋ ਹਾਈ ਕੋਰਟ ਦੇ ਵਿੱਚ ਉਹਦੀ ਇਨਵੈਸਟੀਗੇਸ਼ਨ ਜੋ ਮਿਸਟਰ ਹਰਪ੍ਰੀਤ ਸਿੱਧੂ ਨੇ ਕੀਤੀ ਹੈ ਉਸ ਤੋਂ ਬਾਅਦ ਹਾਈ ਕੋਰਟ ਡਿਸੀਜਨ ਦੇਵੇ ਚੀਫ ਮਿੰਿਸਟਰ ਕਹਿੰਨਦਾ ਕਿ ਦੁਬਾਰਾ ਮੈਂ ਇਨਵੈਸਟੀਗੇਸ਼ਨ ਕਰਾਊਗਾ ਉਹਨੂੰ ਫੜ ਕੇ ਅੰਦਰ ਕਰ ਦੋ ਜੇ ਇਹ ਗਲਤ ਬਾਤ ਹੈ ਤੁਸੀਂ ਬਿਆਨ ਆ ਰਿਹਾ ਜੀ ਰਾਜਾ ਗੁੜੀ ਦਾ ਇੱਕ ਬਿਆਨ ਆ ਰਿਹਾ ਦਾਦਾ ਵੀ ਜਦੋਂ ਮੇਰੀ ਸਰਕਾਰ ਸਾਡੀ ਸਰਕਾਰ ਬਣ ਜੇ ਤਾਂ ਗੈਂਗਸਟਰ ਵਾਰ ਖਤਮ ਕੀਤਾ ਜਾਊਗਾ ਕੀ ਹੋਗਾ ਗੈਂਗਸਟਰ ਵਾਰ ਖਤਮ ਕੀਤਾ ਜਾਊਗਾ ਪਹਿਲਾਂ ਤੋਂ ਆਪਣੀ ਆਪਣੇ ਵਾਲੀ ਝਾਕੇ ਥੋੜਾ ਬਹੁਤਾ ਮੈਂ ਹੋਰ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ ਰਿੰਗ ਨੂੰ ਪੁੱਛੋ ਆਪਣੀਆਂ ਆਪਣੀਆਂ ਜਿਹੜੀਆਂ ਕਰਤੂਤਾ ਸੀਆਂ ਉਹ ਹੀ ਦੱਸਦੇ ਪਹਿਲਾਂ ਸਾਹਮਣੇ ਦੇਖਾਂਗੇ ਗੱਲੋਂ ਪਿਆਰ ਹੋਰ ਪੰਜਾਬ ਦੇ ਸੀਐਮ ਆਏ ਹੋ ਤੇ ਨਸ਼ਾ ਖਤਮ ਹੋ ਸਕਦਾ ਲੱਗ ਰਿਹਾ ਹੈ ਕਿ ਦੇਖੋ ਕੋਈ ਕਾਰਨ ਨੇ ਦੋ ਇਸ਼ੂਜ਼ ਨੇ ਇਸ ਜਦੋਂ ਤੋਂ ਮੈਂ ਬਣਿਆ ਚੀਫ ਮਿੰਸਟਰ 2002 ਚ ਪਹਿਲਾਂ ਕੀ ਹੁੰਦਾ ਸੀ ਲੋਕ ਆਉਂਦੇ ਸੇ ਤਾਰਾਂ ਦੇ ਥਲੇੋਂ ਫੇਰ ਨਦੀ ਟੱਪ ਕੇ ਫੇਰ ਡਰੋਨ ਆਣ ਲਗੇ ਸਿਰਫ ਨਦੀ ਨੂੰ ਇਹ ਨਦੀ ਹੈ ਨਦੀ ਨੂੰ ਟੱਪ ਕੇ ਬਸ ਇਨਾ ਫੇਰ 7 ਕਿਲੋਮੀਟਰ ਫੇਰ 7 ਕਿਲੋਮੀਟਰ ਸਾਨੂੰ ਬੀਐਸਐਫ ਨੂੰ ਦੇਣੀ ਪਈ ਕਿ ਤੁਸੀਂ ਪੈਟਰੋਲਿੰਗ 7 ਕਿਲੋਮੀਟਰ ਤੱਕ ਕਰੋ ਇਸ ਕੰਮ ਨੂੰ ਰੋਕੋ ਫੇਰ ਇਹ ਚੱਲਿਆ ਗਿਆ ਸੀ ਡਰੋਨ ਚਲੇ ਗਏ ਸੀ 40 ਕਿਲੋਮੀਟਰ ਫੇਰ ਅਸੀਂ ਚਾਲੂਮੀਟਰ 40 ਕਿਲੋਮੀਟਰ ਕਿਹਾ ਤੁਸੀਂ ਉੱਥੇ ਤਾਂ ਹੀ ਪੜਤਾਲ ਕਰੋ ਹੁਣ ਤਾਂ ਡਰੋਨ ਮੁਲਕ ਟੱਪ ਜਾਂਦੇ ਨੇ ਤਾਂ ਹੁਣ ਹੁਣ ਅੱਜ ਕੱਲ ਕੱਲ ਮੇਰਾ ਕਹਿਲ ਹੈ 35 ਕਿਲੋ ਕਿਲੋ ਗ੍ਰਾਮ ਹੈਰੋਇਨ ਪੰਜਾਬ ਪੁਲਿਸ ਨੇ ਪਕੜੀ ਹੈ ਨਾਉ ਦਿਸ ਇਜ਼ ਵੇਅਰ ਇਜ਼ ਇ ਕਮਿੰਗ ਫਰੋਮ ਉਥੋਂ ਆ ਰਿਹਾ ਪਾਕਿਸਤਾਨ ਤੋਂ ਪਾਕਿਸਤਾਨ ਦਾ ਇੱਕ ਮਕਸਦ ਹੈ ਕਿ ਪੰਜਾਬ ਦੀ ਜਨਤਾ ਨੂੰ ਔਰ ਖਾਸ ਕਰਕੇ ਨੌਜਵਾਨਾਂ ਨੂੰ ਖਤਮ ਕਰੋ ਜਿੰਨੇ ਖਤਮ ਹੋਣਗੇ ਉਨਾ ਉਹਨਾਂ ਦੀ ਤਾਕਤ ਵਧਦੀ ਹੈ ਇਸ ਬਾਰਡਰ ਏਰੀਆ ਤੇ ਜਦੋਂ ਅਸੀਂ ਆਪਣੇ ਲੋਕ ਜਵਾਹਰ ਪੰਜਾਬ ਦੀ ਗੱਲ ਕਰੀਏ ਲਾਅ ਐਂਡ ਆਰਡਰ ਦੀ ਤੇ ਕਿਵੇਂ ਤੁਸੀਂ ਦੇਖਦੇ ਹੋ ਕਿ ਤੁਹਾਡੀ ਵੀ ਸਰਕਾਰ ਰਹੀ ਕਿ ਤੁਸੀਂ ਤੇ ਸੀਮ ਰਹੇ ਉਦੋਂ ਵੀ ਲਾਅ ਐਂਡ ਆਰਡਰ ਸੀਗਾ ਤੇ ਹੁਣ ਵੀ ਲਾਅ ਐਂਡ ਆਰਡਰ ਕਿੱਦਾਂ ਦੇਖਦੇ ਹੋ ਕਿਸ ਚੀਜ਼ ਨੂੰ ਲਾਅ ਐਂਡ ਆਰਡਰ ਨੂੰ ਸਾਰੀ ਲਾਅ ਐਂਡ ਆਰਡਰ ਲਾਅ ਐਂਡ ਆਰਡਰ ਦੇਖੋ ਲਾਅ ਐਂਡ ਆਰਡਰ ਗੈਂਗਸਟਰイズਮ ਤਾਂ ਬਹੁਤ ਬੜਿਆ ਹੋਇਆ ਹੈ ਗੈਂਗਸਟਰイズਮ ਨੂੰ ਤਾਂ ਆਪਾਂ ਨੂੰ ਬਿਲਕੁਲ ਸਿੱਧਾ ਕਰਨਾ ਪਊ ਮੈਂ ਤਾਂ ਕਰਤਾ ਸੀ ਸਿੱਧਾ ਦੱਸੋ ਕਿਹੜੇ ਗੈਂਗਸਟਰ ਸੀ ਮੇਰੇ ਟਾਈਮ 'ਚ ਜਿਹੜੇ ਸੇ ਫੜ ਕੇ ਅੰਦਰ ਕਿਤੇ ਕਿਤੇ ਅਗਰ ਪੁਲਿਸ ਨਾਲ ਮੁਕਾਬਲਾ ਕਰਦੇ ਸੀ ਪੁਲਿਸ ਥੋਕ ਦਿੰਦੀ ਸੀ ਉਹਨਾਂ ਨੂੰ ਇਹ ਤਾਂ ਹੁੰਦਾ ਸੀ ਹੁਣ ਤਾਂ ਸਾਰੇ ਕਿਤੇ ਗੈਂਗਸਟਰੀ ਗੈਂਗਸਟਰੀ ਘੁੰਮ ਰਹੇ ਨੇ ਤੁਸੀਂ ਆਪਣੇ ਲਫ਼ਜ਼ਾਂ ਵਿੱਚ ਨਵਜੋਤ ਸਿੰਘ ਸਿੱਧੂ ਦਾ ਨਾਮ ਲਿੱਤਾ ਜੀ ਹੁਣੀ ਪਾਰਟੀ ਦਾ ਕਹਿਣਾ ਕੀ ਨਵਜੋਤ ਸਿੰਘ ਸਿੱਧੂ ਕਰਕੇ ਤੁਸੀਂ ਗਏ ਹੋ ਕਿ ਵਿਕਾਸ ਨੂੰ ਦੇਖਦੇ ਹੋਏ ਭਾਜਪਾ ਚ ਗਏ ਹੋ ਮੈਂ ਜੀ ਨਵਜੋਤ ਸਿੰਘ ਕਿਧੋਂ ਕਰਕੇ ਉਹ ਕੌਣ ਹੁੰਦਾ ਹੈ ਨਾ ਨਵਜੋਤ ਸਿੰਘ ਸਿੱਧੂ ਦਾ ਕੀ ਕੰਮ ਹੈ ਦੱਸੋ ਨਵਜੋਤ ਸਿੰਘ ਸਿੱਧੂ ਮੇਰਾ ਮਨਿਸਟਰ ਸੀ ਉਹਦੇ ਤਿੰਨ ਪੋਰਟਫੋਲੀਓ ਸੀ ਇੱਕ ਸੀਗਾ ਕਲਚਰ ਇੱਕ ਸਪੋਰਟਸ ਔਰ ਇੱਕ ਹੋਰ ਸੀ ਪੋਰਟਫੋਲੀਓ 7 ਮਹੀਨੇ ਤੱਕ ਉਹਦੀ ਫਾਈਲਾਂ ਨਹੀਂ ਪਾਸ ਹੋਈਆਂ ਮੈਨੂੰ ਮੇਰੇ ਚੀਫ ਸੈਕਟਰੀ ਨੇ ਕਿਹਾ ਕਿ ਸੈਕਟਰੀ ਕੰਪਲੇਂਟ ਕਰ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਆਪਣੀ ਫਾਈਲਾਂ ਨਹੀਂ ਕਲੀਅਰ ਕਰ ਰਿਹਾ ਮੈਂ ਉਹਨੂੰ ਬੁਲਾ ਕੇ ਕਿਹਾ ਕਿ ਤੂੰ ਫਾਈਲਾਂ ਨਹੀਂ ਕਰ ਰਿਹਾ ਉਹ ਜੀ ਮੇਰੇ ਕੰਮ ਹੋ ਗਿਆ ਸੀ ਇੱਧਰ ਹੋ ਗਿਆ ਸੀ ਉੱਧਰ ਹੋ ਗਿਆ ਸੀ ਮੈਂ ਕਰਕੇ ਹੁਣ ਭੇਜ ਦਿਆ ਫਿਰ ਮੈਂ ਉਹਨੂੰ ਕਿਹਾ ਤੂੰ ਐ ਕਰ ਡੇਲੀ ਤੇਰਾ ਬਿਆਨ ਆਉਂਦਾ ਹੈ ਕਿ ਪੰਜਾਬ ਦਾ ਪਾਵਰ ਸਿਚੁਏਸ਼ਨ ਬੜਾ ਮਾੜਾ ਹੈ ਤੂੰ ਮੈਂ ਕਿਹਾ ਕਿ ਤੈਨੂੰ ਪਾਵਰ ਸਿਚੁਏਸ਼ਨ ਮੈਨੂੰ ਵੀ ਉਹਦੇ ਦੁੱਖ ਹੈ ਤੈਨੂੰ ਵੀ ਦੁੱਖ ਹੈ ਸਾਰੇ ਪੰਜਾਬ ਨੂੰ ਜਨਤਾ ਨੂੰ ਦੁੱਖ ਹੈ ਤੂੰ ਐ ਕਰ ਤੂੰ ਪੋਰਟਫੋਲੀਓ ਰੱਖ ਲੈ ਪਾਵਰ ਦੀ ਬਾਕੀ ਮੈਂ ਕਿਸੇ ਹੋਰ ਨੂੰ ਦੇ ਦੇਣਾ ਔਰ ਉਹਨੇ ਤੇ ਪੂਰਾ ਜੋਰ ਲਾ ਸੰਭਾਲਿਆ ਵੀ ਨਹੀਂ ਉਹਨੇ ਪੋਰਟਫੋਲੀਓ ਪਹਿਲਾਂ ਇਸਤਿਫਾ ਦਿੱਤਾ ਇਹ ਹੈ ਉਹ ਲੱਗਦਾ ਹੈ ਕਿ ਉਹਨਾਂ ਦਰਿਆਵਾਂ ਕੰਦੇ ਜੀ ਫੀਮ ਦੀ ਖੇਤੀ ਹੋਣੀ ਚਾਹੀਦੀ ਆ ਤਾਂ ਜਿਹੜਾ ਚਟਿਆਰਗਾ ਨਸ਼ਾ ਜਿਹੜਾ ਖਤਮ ਹੋ ਜਾਊਗਾ ਤੁਹਾਨੂੰ ਲੱਗਦਾ ਵੀ ਇਹ ਹੋ ਸਕਦਾ ਉਹ ਥੋੜਾ ਜਿਹਾ ਪੰਜਾਬ ਕੋ ਆ ਹੀ ਰਹੇਗਾ ਕਿ ਫੀਮ ਦੀ ਖੇਤੀ ਆਪਾਂ ਕਰੀਏ ਜੱਟ ਸਾਹਿਬ ਲਾਸਟ ਕੁਸਚਨ ਜੀ ਜੱਟ ਸਾਹਿਬ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਦਾ ਮਹੌਮ ਚੱਲ ਰਹੀ ਹੈ ਲੱਗਦਾ ਹੈ ਕਿ ਹਰੇਕ ਪਾਰਟੀ ਨੂੰ ਇੱਕ ਮੱਥੇ ਇਕੱਠੇ ਹੋ ਕੇ ਸਾਥ ਦੇਣਾ ਚਾਹੀਦਾ ਹੈ ਨਸ਼ੇ ਕਟਮ ਕਰਨਾ ਚਾਹੀਦਾ ਹੈ। ਕੀ ਚੀਜ਼? ਯੁੱਧ ਨਸ਼ਾ ਵਿਰੁੱਧ ਚੱਲ ਰਿਹਾ। ਲੱਗਦਾ ਹੈ ਕਿ ਹਰੇ ਯੁੱਧ ਨਸ਼ਾ ਵਿਰੁੱਧ ਨਹੀਂ ਸੌਰੀ। ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ। ਨਸ਼ਾ ਤਸਕਰਾਂ ਦੀਆਂ ਬਿਲਡਿੰਗਸ ਜਿਹੜੀਆਂ ਨੇ ਢਾਹਿਆ ਜਾ ਰਹੀ ਨੇ ਜਾਂ ਬੇਵਧ ਰੂਪ ਨਾਲ ਜਿਹੜੀਆਂ ਕੀਤੀਆਂ ਨੇ ਲੱਗਦਾ ਹੈ ਕਿ ਹਰੇਕ ਪਾਰਟੀ ਨੂੰ ਇੱਕ ਲੈਵਲ ਤੇ ਇਕੱਠੇ ਹੋ ਕੇ ਜਿਹੜਾ ਇਹ ਇਸ਼ੂ ਜਿਹੜਾ ਹੈ ਇਹ ਨਸ਼ਿਆਂ ਦਾ ਔਰ ਬੱਚਾ ਖਰਾਬ ਕਰਨ ਦਾ ਸਾਨੂੰ ਪਾਰਟੀ ਦੇ ਉਸ ਉੱਠ ਕੇ ਕਰਨਾ ਪਊ ਬਹੁਤ ਖਤਮ ਜੀ ਬੱਸ ਮੈਂ ਸ਼ੁਰੂਆਤ ਕੀਤੀ ਸੀ ਉਦੋਂ ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਕਿ 1 ਲੱਖ ਬੰਦਾ ਅਸੀਂ ਫੜਿਆ ਸੀ ਅੰਦਰ ਦੇ ਐਸਆਈਟੀ ਜਿਹੜੀ ਹਰਪੀਤ ਸਿੱਧੂ ਦੀ ਅਸੀਂ ਬੜਾਈ ਸੀ ਔਰ ਉਸ ਤੋਂ ਬਾਅਦ ਇੱਕ ਜਿੰਨਾ ਮੈਨੂੰ ਨਹੀਂ ਪਤਾ ਇਹਨਾਂ ਦੇ ਉਹ ਕਿੰਨੇ ਆંકੜੇ ਨੇ ਜਾਂ ਕੀ ਕਰ ਰਹੇ ਨੇ ਲੇਕਿਨ ਇਹ ਸਾਡੀ ਨਵੀਂ ਪੀੜੀ ਨੂੰ ਖਰਾਬ ਕਰਨ ਦਾ ਇੱਕ ਇੱਕ ਟੰਗ ਹੈ ਪਾਕਿਸਤਾਨ ਦਾ ਉਹ ਆਪਾਂ ਨੂੰ ਸਾਰਿਆਂ ਨੂੰ ੜਲ ਕੇ ਦਾ ਸਾਹਮਣਾ ਕਰਨਾ ਪਊਗਾ ਥੈਂਕ ਯੂ